ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੀ ਗੱਲ ਕਰਾਂਗੇ 25-26 ਜਨਵਰੀ ਤੱਕ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਇੱਕ ਨਹੀਂ ਦੋ ਸਿਸਟਮ ਆਉਂਦੇ ਦਿਖਾਈ ਦੇ ਰਹੇ ਨੇ। ਪੱਛਮੀ ਸਿਸਟਮ ਇੱਕ ਜਿਹੜਾ 19 ਤੇ 20 ਨੂੰ ਆ ਪੰਜਾਬ ਨਾਲ ਲੱਗਦੇ ਸੂਬਿਆਂ ਨੂੰ ਪ੍ਰਭਾਵਿਤ ਕਰ ਸਕਦਾ। ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ 22-23 ਤੋਂ ਲੈ ਕੇ ਜਾਂ 21-22 ਜਨਵਰੀ ਤੋਂ ਲੈ ਕੇ ਤੇ 24-25 ਜਨਵਰੀ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ ਵਿੱਚ ਜਿਹੜਾ ਮੀਂਹ ਪਾ ਸਕਦਾ ਤੇ ਕਈ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨਾ, ਕਿਤੇ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ ਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਤੇ ਹਨੇਰੀ ਚੱਲਣ ਦੀ ਸੰਭਾਵਨਾ ਰਹੇਗੀ ਤਾਂ ਪੂਰਾ ਜਿਹੜਾ ਚੱਲੇਗਾ, ਠੀਕ ਹੈ। ਤਾਂ ਕਿਹੜੇ ਕਿਹੜੇ ਇਲਾਕਿਆਂ ਵਿੱਚ ਹਨੇਰੀ ਮੀਂਹ ਦੇ ਆਸਾਰ ਰਹਿਣਗੇ, ਕਿੱਥੇ ਕਿੱਥੇ ਗੜੇਮਾਰੀ ਹੋ ਸਕਦੀ, ਜੋ ਵੀ ਹੁੰਦੀ ਹੈ ਰਡਾਰ ਸੈਟੇਲਾਈਟ ਤਸਵੀਰਾਂ ਨੇ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਇੱਕ ਛੋਟੀ ਜਿਹੀ ਕਿਸਾਨ ਵੀਰ ਅੱਗੇ ਬੇਨਤੀ ਹੈ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇੱਕ ਹੋਰ ਨਿੱਕੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਧੁੰਦ ਦੇ ਆਸਾਰ ਰਹਿਣਗੇ, ਕਿਤੇ ਆਪਾਂ ਠੰਡ ਆਉਣ ਵਾਲੇ ਦਿਨਾਂ ਵਿੱਚ ਕੀ ਅਪਡੇਟ, ਸਾਰੀ ਜੋ ਵੀ ਇਨਫੋਰਮੇਸ਼ਨ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਧੁੰਦਾਂ ਦੀ, ਤਾਂ 18-19 ਤੱਕ ਧੁੰਦਾਂ ਇਸ ਤਰ੍ਹਾਂ ਹੀ ਬਣੀਆਂ ਰਹਿਣਗੀਆਂ, ਯਾਨੀ ਕਿ 18 ਤੱਕ ਮੇਨ ਆਪਾਂ ਗੱਲ ਕਰੀਏ ਤਾਂ 18 ਤਰੀਕ ਤੱਕ ਇਸ ਤਰ੍ਹਾਂ ਹੀ ਧੁੰਦਾਂ ਰਹਿਣ ਦੇ ਆਸਾਰ ਨੇ। 18 ਤੋਂ ਬਾਅਦ ਜਾਂ 19 ਤੋਂ ਬਾਅਦ ਕਟੌਤੀ ਵੇਖਣ ਨੂੰ ਮਿਲੇਗੀ। ਤਾਂ ਉਸ ਤੋਂ ਬਾਅਦ ਠੰਡ ਦੇ ਵੀ ਘਟਣ ਦੇ ਆਸਾਰ ਰਹਿਣਗੇ। ਫਿਲਹਾਲ 18, 19 ਜਾਂ ਉਸ ਤੋਂ ਬਾਅਦ ਅਗਲੇ 4-5 ਦਿਨ ਤੱਕ ਠੰਡ ਇਸ ਤਰ੍ਹਾਂ ਹੀ ਜਿਹੜੀ ਆ ਬਰਕਰਾਰ ਰਹੇਗੀ, ਯਾਨੀ ਕਿ ਹੱਡਾਂ ਪੈਰਾਂ ਜਿਵੇਂ ਚੀਰਦੀ ਦੀ ਠੰਡ, ਇਸ ਤਰ੍ਹਾਂ ਹੀ ਜਿਹੜਾ ਮਾਹੌਲ ਆ ਬਣਦਾ ਦਿਖਾਈ ਦੇ ਰਿਹਾ। ਫਿਲਹਾਲ ਜਿਹੜੇ ਆ ਟੈਂਪਰੇਚਰ ਹੌਲੀ ਹੌਲੀ ਜਿਹੜੇ ਹੁਣ ਰਾਤ ਦੇ ਟੈਂਪਰੇਚਰ ਹੋਣਗੇ, ਠੀਕ ਹੈ, ਉਹ ਤਾਂ ਜਿਹੜੇ ਅਪ ਹੋਣੇ ਸ਼ੁਰੂ ਹੋਣਗੇ, ਯਾਨੀ ਕਿ ਇੱਕ ਅੱਧੇ ਡਿਗਰੀ ਜਿਵੇਂ ਅੱਜ ਵੱਧ ਗਏ ਇੱਕ ਅੱਧੇ ਡਿਗਰੀ ਕੱਲ੍ਹ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਜਿਹੜੇ ਹੌਲੀ ਹੌਲੀ ਜਿਹੜੇ ਇੱਕ ਦੋ ਦਿਨ ਛੱਡ ਕੇ ਉਸ ਪਰ 1-2 ਡਿਗਰੀ ਅਗਾਂਹ ਜਿਵੇਂ ਅਪ ਹੋਣਗੇ। ਤਾਂ ਹੌਲੀ ਹੌਲੀ ਜਿਹੜਾ ਆਪਾਂ ਗੱਲ ਕਰੀਏ ਜਿਹੜੇ ਹੌਲੀ ਹੌਲੀ ਜਿਹੜੀ ਸਰਦੀ ਤੋਂ ਰਾਹਤ ਮਿਲਦੀ ਸੰਭਾਵਨਾ। ਫਿਲਹਾਲ ਇਹ ਕੋਈ 8-10 ਦਿਨ ਆਪਾਂ ਗੱਲ ਕਰੀਏ ਕੋਈ ਜ਼ਿਆਦਾ ਇਸ ਵਿੱਚ ਠੰਡ ਦੇ ਘਟਣ ਦੇ ਆਸਾਰ ਨਹੀਂ ਬਣਦੇ ਦਿਖਾਈ ਦੇ ਰਹੇ। ਮੌਸਮ ਲਗਭਗ ਇਸ ਤਰ੍ਹਾਂ ਹੀ ਜਿਹੜਾ ਬਣਦਾ ਦਿਖਾਈ ਦੇ ਰਿਹਾ। 18 ਤਰੀਕ ਤੱਕ ਇਸ ਤਰ੍ਹਾਂ ਧੁੰਦਾਂ ਜਿਹੜੀਆਂ ਇਸ ਤਰ੍ਹਾਂ ਹੀ ਬਣੀਆਂ ਰਹਿਣਗੀਆਂ, ਤਾਂ 18 ਤੋਂ ਬਾਅਦ, 19 ਤੋਂ ਬਾਅਦ ਧੁੰਦਾਂ ਵਿੱਚ ਕਟੌਤੀ ਵੇਖਣ ਨੂੰ ਮਿਲੇਗੀ। ਤਾਂ ਉਸ ਵਾਰ ਵਧੀਆ 18 ਤੋਂ ਬਾਅਦ ਧੁੱਪਾਂ ਜਾਂ 18, 19 ਜਾਂ ਇਸ ਤੋਂ ਬਾਅਦ ਵਧੀਆ ਧੁੱਪਾਂ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਫਿਰ ਇੱਕ ਜਿਹੜਾ ਸਿਸਟਮ ਆ ਰਿਹਾ, ਯਾਨੀ ਕਿ 19-20 ਨੂੰ ਇੱਕ ਪੱਛਮੀ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਜਿਸ ਦਾ ਪ੍ਰਭਾਵ 19 ਜਾਂ 20 ਨੂੰ ਜਾਂ ਹੋ ਸਕਦਾ 21 ਨੂੰ ਪੰਜਾਬ ਦੇ ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ। ਬਾਕੀ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਲਗਭਗ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਪੰਜਾਬ ਦੇ ਕੁਝ 10 ਤੋਂ 15% ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਕਿਤੇ ਕਿਤੇ ਹਲਕੇ ਆ ਜਾਂ ਇੱਕ ਦੋ ਖੇਤਰਾਂ ਦਰਮਿਆਨੇ ਛਰਾਟੇ ਪੈ ਸਕਦੇ। ਜ਼ਿਆਦਾਤਰ 19, 20, 21 ਨੂੰ ਮੌਸਮ ਠੀਕ ਠਾਕ, ਕੁਝ ਖੇਤਰਾਂ ਬੱਦਲਵਾਈ ਜ਼ਰੂਰ ਕ੍ਰਾਸ ਕਰ ਸਕਦੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਤੇ ਉਸ ਪਰ ਮੇਨ ਆਪਾਂ ਗੱਲ ਕਰੀਏ ਜਿਹੜਾ ਸਿਸਟਮ ਆ ਰਿਹਾ 22, 23, ਠੀਕ ਹੈ, 24, 25, ਠੀਕ ਹੈ, 4 ਕੁ ਦਿਨ ਹੋਣਗੇ, ਇਸ ਵਿੱਚ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਪੰਜਾਬ ਨਾਲ ਲੱਗਦੇ ਸੂਬੇ ਹੋ ਗਏ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਬਹੁਤੇ ਖੇਤਰਾਂ ਵਿੱਚ ਮੀਂਹ ਜਿਹੜਾ ਪਵੇਗਾ। ਕਿਤੇ ਕਿਤੇ ਹਲਕਾ, ਕੁਝ ਖੇਤਰਾਂ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗਣਗੀਆਂ ਤੇ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਰਾਜਸਥਾਨ ਵਿੱਚ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ, ਕਿਉਂਕਿ ਜਿਹੜਾ ਪੂਰਾ ਚੱਲੇਗਾ, ਠੀਕ ਹੈ, ਪੂਰੇ ਦੀ ਸਪੀਡ ਇੱਕ ਵਾਰ ਹੋ ਸਕਦਾ ਕਾਫੀ ਜਿਹੜੇ ਆਪਾਂ ਗੱਲ 23 ਜਾਂ 24 ਨੂੰ ਮੇਨ ਤੌਰ ਤੇ ਲੱਗ ਰਿਹਾ ਕਿ 24 ਨੂੰ ਕਾਫੀ ਜਿਹੜੀ ਸਪੀਡ ਰਹਿ ਸਕਦੀ। 24 23, 24, 25, 2 3 ਦਿਨਾਂ ਦੇ ਵਿੱਚ ਇੱਕ ਦਿਨ ਹੋ ਸਕਦਾ ਪੂਰਾ ਕਾਫੀ ਜਿਹੜਾ ਤੇਜ਼ ਚੱਲਣ ਦੀ ਸੰਭਾਵਨਾ ਤੇ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਪੂਰਾ ਚੱਲੇਗਾ, ਠੀਕ ਹੈ। ਦੱਖਣ ਤੋਂ ਹਵਾਵਾਂ ਯਾਨੀ ਕਿ ਜਿਹੜੀਆਂ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਨਮੀ ਵਾਲੀ ਹਵਾ ਪਹੁੰਚਣਗੇ, ਜਿਸ ਕਰਕੇ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਤੇ ਆਪਣਾ ਜੋ ਵੀ, ਠੀਕ ਹੈ, ਇਸ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਜਿਹੜੇ ਬਣਦੇ ਦਿਖਾਈ ਦੇ। ਨਮੀ ਵਧਣ ਦੇ ਨਾਲ ਕਾਫੀ ਜਿਹੜਾ ਸਿਸਟਮ ਆਪ ਜਿਹੜਾ ਪ੍ਰਭਾਵ ਵੇਖਣ ਨੂੰ ਮਿਲੇਗਾ। ਤੇ ਤੁਸੀਂ ਜੋ ਰਡਾਰ ਸੈਟਲਾਈਟ ਤਸਵੀਰਾਂ ਆਪਣੇ ਸਕਰੀਨ ਤੇ ਵੇਖ ਸਕਦੇ ਹੋ, ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਪੈ ਸਕਦਾ। ਬਾਕੀ ਹੁਣ ਦੇ ਜੋ ਵੀ ਸਿਸਟਮ ਨੇ ਉਸ ਅਕੋਰਡਿੰਗ ਮਾਡਲ ਜੋ ਵੀ ਠੀਕ ਹੈ ਵਿਖਾਈ ਦੇ ਰਹੇ ਨੇ, ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਆਪਾਂ ਸਾਂਝਾ ਕਰ ਰਹੇ ਹਾਂ। ਤੇ ਬਾਕੀ ਇਸ ਵਿੱਚ ਹੋਰ ਵੀ ਕਾਫੀ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ ਤੇ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਇਹ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। 18, 19 ਤੱਕ ਇਸ ਤਰ੍ਹਾਂ ਜਿਹੜਾ ਮੌਸਮ ਬਣਿਆ ਰਹੇਗਾ, ਯਾਨੀ ਕਿ ਧੁੰਦਾਂ ਵਾਲਾ ਮੌਸਮ ਰਹਿਣ ਦੇ ਆਸਾਰ ਨੇ। ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਖੇਤਰਾਂ ਵਿੱਚ ਵਧੀਆ ਧੁੱਪ ਲੱਗਣ ਦੇ ਆਸਾਰ ਹੋਣਗੇ, ਕਿਤੇ ਕਿਤੇ ਹੋ ਸਕਦਾ ਨਾ ਵੀ ਧੁੱਪ ਲੱਗੇ, ਠੀਕ, ਇੱਕ ਦੋ ਵਾਰ ਇਹੋ ਜਿਹੀ ਪੋਸੀਬਿਲਿਟੀ ਬਣ ਸਕਦੀ, ਕਿਤੇ ਕਿਤੇ ਹੋ ਸਕਦਾ ਧੁੱਪ ਨਾ ਲੱਗੇ ਤੇ ਕੁਝ ਖੇਤਰਾਂ ਵਿੱਚ ਹੋ ਸਕਦਾ ਥੋੜ੍ਹਾ ਜਿਹਾ ਪਹਿਲਾਂ ਯਾਨੀ ਕਿ 10, 11 ਵਜੇ ਨਾ ਇਸ ਤੋਂ ਬਾਅਦ ਜਿਹੜੇ ਧੁੱਪ ਲੱਗਣ ਦੇ ਆਸਾਰ, ਕਿਤੇ ਕਿਤੇ ਹੋ ਸਕਦਾ 1, 2 ਜਾਂ 2, 3, ਕਿਤੇ ਕਿਤੇ ਹੋ ਸਕਦਾ ਦੁਪਹਿਰ ਸ਼ਾਮ ਦੇ ਆਸ ਵਧੀਆ ਧੁੱਪ ਲੱਗ ਸਕਦੀ। 18, 19 ਤੱਕ ਇਸ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ। 18 ਜਾਂ 19 ਤੋਂ ਬਾਅਦ ਮੌਸਮ ਵਿੱਚ ਕਾਫੀ ਜਿਹੜਾ ਸੁਧਾਰ ਹੌਲੀ ਹੌਲੀ ਵੇਖਣ ਨੂੰ ਮਿਲੇਗਾ। ਟੈਂਪਰੇਚਰ ਵੀ ਜਿਹੜੇ ਅਪ ਹੋਣਗੇ, ਦਿਨ ਤੇ ਰਾਤ ਦੇ ਹੌਲੀ ਹੌਲੀ ਵਧਣੇ ਸ਼ੁਰੂ ਹੋਣਗੇ। ਤਾਂ ਫਿਲਹਾਲ ਹੁਣ ਦੀ ਗੱਲ ਕਰੀਏ 18, 19 ਤੱਕ ਟੈਂਪਰੇਚਰ ਹੋਣਗੇ 2, 3 ਤੋਂ ਲੈ ਕੇ ਜਿਹੜੇ ਰਾਤ ਦੇ ਟੈਂਪਰੇਚਰ ਸਭ ਤੋਂ ਪਹਿਲਾਂ ਗੱਲ ਕਰੀਏ 2, 3 ਤੋਂ ਲੈ ਕੇ 4, 5, 6 ਡਿਗਰੀ ਵਿਚਕਾਰ ਰਹਿਣਗੇ। ਤਾਂ ਉਸ ਤੋਂ ਬਾਅਦ ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਆਪਣਾ 9, 10 ਤੋਂ ਲੈ ਕੇ ਜਾਂ 8, 9 ਤੋਂ ਲੈ ਕੇ ਕਿਤੇ ਕਿਤੇ 9, 10, 11, 12 ਡਿਗਰੀ ਦਾ ਹੋ ਸਕਦਾ, ਕਿਤੇ ਕਿਤੇ 13 ਜਾਂ ਕਿਤੇ ਕਿਤੇ ਧੁੱਪ ਲੱਗਣ ਦੇ ਨਾਲ 14, 15, 16 ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਸਕਦੇ। 18 ਤੋਂ ਬਾਅਦ ਜਾਂ 19 ਤੋਂ ਬਾਅਦ ਟੈਂਪਰੇਚਰ ਦਿਨ ਤੇ ਰਾਤ ਦੇ ਆਪਣੇ ਆਪ ਹੋਣਗੇ, ਯਾਨੀ ਕਿ ਜਿਹੜੀ ਠੰਡ ਤੋਂ ਰਾਹਤ ਮਿਲਦੀ ਸੰਭਾਵਨਾ। ਫਿਲਹਾਲ 18, 19 ਤੱਕ ਇਸ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ। ਠੰਡ ਜਿਹੜੀ ਕਾਫੀ ਕੜਾਕੇ ਠੰਡ ਆਉਣ ਵਾਲੇ ਦਿਨਾਂ ਵਿੱਚ ਪੈਣ ਦੇ ਆਸਾਰ ਰਹਿਣਗੇ। ਤਾਂ 18, 19 ਤੋਂ ਬਾਅਦ ਮੌਸਮ ਵਿੱਚ ਜਿਹੜਾ ਹੌਲੀ ਹੌਲੀ ਸੁਧਾਰ ਹੋਣਾ ਸ਼ੁਰੂ ਹੋਵੇਗਾ। ਤਾਂ ਸਿਸਟਮ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲਦਾ, ਠੀਕ 19, 20 ਵਾਲਾ, ਤਾਂ ਉਸ ਤੋਂ ਬਾਅਦ 22 ਤੋਂ ਲੈ ਕੇ 25 ਵਾਲਾ ਸਿਸਟਮ ਹੈ, ਜੇਕਰ ਘਟਦਾ ਜਾਂ ਵੱਧਦਾ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਇਸ ਦੇ ਅਸਰ ਜ਼ਿਆਦਾ ਜਾਂ ਕਿੱਥੇ ਘੱਟ ਰਹੇ, ਕਿੱਥੇ ਕਿੱਥੇ ਗੜੇਮਾਰੀ ਹੋਵੇਗੀ, ਆਪਾਂ ਅਗਲੀ ਵੀਡੀਓ ਵਿੱਚ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਾਂਗੇ ਜਦੋਂ 2 ਜਾਂ 4 ਦਿਨ ਰਹਿ ਗਏ ਸਿਸਟਮ ਵਿੱਚ। ਤਾਂ ਫਿਲਹਾਲ ਅਜੇ ਆ ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ। ਹੋ ਸਕਦਾ ਸਿਸਟਮ ਥੋੜ੍ਹੇ ਇਲਾਕਿਆਂ ਵਿੱਚ ਲੱਗੇ, ਹੋ ਸਕਦਾ ਇਸ ਤੋਂ ਵੀ ਜ਼ਿਆਦਾ, ਜੋ ਵੀ ਸੈਟਲਾਈਟ ਤਸਵੀਰਾਂ ਵਿਖਾਈ ਦੇ ਰਹੀਆਂ ਨੇ, ਇਸ ਤੋਂ ਵੀ ਜ਼ਿਆਦਾ ਜਿਹੜਾ ਸਿਸਟਮ ਕਾਫੀ ਜਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ। ਬਾਕੀ ਲਗਾਤਾਰ ਤੁਹਾਡੇ ਤੱਕ ਜੋ ਵੀ ਜਾਣਕਾਰੀ ਮਿਲੇਗੀ ਉਹ ਸਮੇਂ ਸਿਰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੰਨੀ ਕੁ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।